ਦੋਸਤੋ, ਲਾਲਚ ਬੁਰੀ ਬਲਾ, ਇਹ ਆਪਾਂ ਬਚਪਨ ਵਿੱਚ ਤੋਂ ਹੀ ਸੁਣਦੇ ਆ ਰਹੇ ਹਾਂ। ਜਦੋਂ ਲਾਲਚ ਕਿਸੇ ਦੇ ਸਿਰ ਤੇ ਸਵਾਰ ਹੁੰਦਾ ਨਾ, ਫਿਰ ਉਹਨੂੰ ਆਪਣੇ ਪਰਾਏ ਦਾ ਜਿਹੜਾ ਨਾ ਭੇਤ ਉਹ ਉਹਦੇ ਦਿਲ ਦਿਮਾਗ ਵਿੱਚ ਖਤਮ ਹੋ ਜਾਂਦਾ। ਫਿਰ ਬਸ ਚਾਹੇ ਲਾਲਚ ਜਿਹੜਾ ਵਾ ਪੋਜੀਸ਼ਨ ਦਾ ਹੋਵੇ, ਪੈਸਾ ਇਕੱਠਾ ਕਰਨ ਦਾ ਹੋਵੇ, ਜਾਇਦਾਦ ਇਕੱਠੀ ਕਰਨ ਦਾ ਹੋਵੇ, ਕਾਸੇ ਚੀਜ਼ ਦਾ ਵੀ ਹੋਵੇ, ਜਦੋਂ ਲਾਲਚੀ ਹੋ ਜਾਂਦਾ ਨਾ ਬੰਦਾ, ਫਿਰ ਉਹਨੂੰ ਜਿਹੜਾ ਨਾ ਪਿਆਰ, ਮੁਹੱਬਤ, ਰਿਸ਼ਤੇ, ਨਾਤੇ ਉਹਦੀ ਅੱਖਾਂ ਅਗਾੜੀ ਸਭ ਜਿਹੜੇ ਉਹ ਮਾਈਨਸ ਹੋ ਜਾਂਦੇ, ਜ਼ੀਰੋ ਹੋ ਜਾਂਦੇ। ਫਿਰ ਉਹਨੂੰ ਸਿਰਫ ਆਪਣਾ ਲਾਲਚ ਦਿਖਦਾ। ਲਾਲਚੀ ਮਨੁੱਖ ਅਖੀਰ ਵਿੱਚ ਆਪਣਾ ਸਭ ਕੁਝ ਗਵਾ ਵੀ ਲੈਂਦਾ ਵਾ, ਕਿਉਂਕਿ ਲਾਲਚ ਦੀ ਕੋਈ ਹੱਦ ਹੀ ਨਹੀਂ ਹੁੰਦੀ। ਇਨਸਾਨ ਜਦੋਂ ਤੁਰਦਾ ਅੰਨਾ ਬੋਲਾ ਗੁੰਗਾ ਹੋ ਕੇ ਤੁਰਦਾ ਵਾ ਵੀ ਬਸ ਮੈਂ ਆਪਣਾ ਫਾਇਦਾ ਹੀ ਕਰਨਾ। ਤੇ ਦੋਸਤੋ, ਅੱਜ ਦੀ ਕਹਾਣੀ ਵੀ ਕੁਝ ਇਸ ਤਰ੍ਹਾਂ ਦੀ ਹੈ। ਪੰਜਾਬ ਦੇ ਇੱਕ ਪੁਰਾਣੇ ਜਿਹਾ ਜੰਗਲ ਸੀ, ਉਹਦੇ ਲਾਗੇ ਇੱਕ ਪਿੰਡ ਵਸਿਆ ਹੋਇਆ ਸੀ ਜਿਹਦਾ ਨਾਂ ਘੱਗਰਪੁਰ ਸੀ। ਤੇ ਇਹ ਪਿੰਡ ਦੇ ਬਾਹਰ ਹੀ ਨਾ ਜਿਹੜਾ ਜੰਗਲ ਸੀ ਨਾ, ਉਹਦੇ 'ਚ ਬੜੀਆਂ ਘਣੀਆਂ ਜਿਹੀਆਂ ਸੰਘਣੀਆਂ ਝਾੜੀਆਂ ਵਿੱਚ ਨਾ ਇੱਕ ਕੱਚਾ ਮਿੱਟੀ ਦਾ ਮਕਾਨ ਸੀ ਤੇ ਉਹਦੇ ਵਿੱਚ ਤਿੰਨ ਚੋਰ ਜਿਹੜੇ ਉਹ ਰਹਿੰਦੇ ਸੀ। ਉਹ ਬਹੁਤ ਹੀ ਬਦਨਾਮ ਸੀ। ਪਹਿਲਾਂ ਪਿੰਡ ਵਿੱਚ ਚੋਰੀਆਂ ਕਰਿਆ ਕਰਦੇ ਸੀ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਕੱਢ ਦਿੱਤਾ ਪਿੰਡ ਵਿੱਚੋਂ, ਕਿਉਂਕਿ ਉਹਨਾਂ ਨੇ ਜੀਣਾ ਹਰਾਮ ਕਰ ਰੱਖਿਆ ਸੀ ਪਿੰਡ ਵਾਲਿਆਂ ਦਾ। ਤੇ ਹੁਣ ਉਹ ਕੱਚੇ ਮਕਾਨ ਵਿੱਚ ਬਹਿ ਕੇ ਪੁੱਠੀਆਂ ਸਿੱਧੀਆਂ ਸਕੀਮਾਂ ਲਾਉਂਦੇ ਰਹਿੰਦੇ ਸੀ। ਉਹਨਾਂ ਵਿੱਚੋਂ ਇੱਕ ਜਿਹੜਾ ਬਹੁਤ ਹੀ ਜ਼ਿਆਦਾ ਚਲਾਕ ਚੋਰ ਸੀ, ਉਹਦਾ ਨਾਂ ਜੱਗਾ ਸੀ। ਉਹ ਉਹਦਾ ਕੱਦ ਕਾਫੀ ਲੰਬਾ ਸੀ, ਹੈ ਵੀ ਬੜਾ ਸਿਆਣਾ, ਤੇ ਉਹਦੇ ਸਿਰ ਤੋਂ ਟੋਪੀ ਕਦੇ ਨਹੀਂ ਲੱਥਦੀ। ਉਹ ਸਦਾ ਹੀ ਟੋਪੀ ਪਾ ਕੇ ਹੀ ਰੱਖਦਾ ਸੀ। ਤੇ ਪਰ ਇੱਕ ਗੱਲ ਸੀ, ਉਹ ਜਿਹਦਾ ਬੁਰਾ ਕਰਨ ਬਾਰੇ ਸੋਚ ਲੈਂਦਾ ਜਾਂ ਜਿਹਦੀ ਚੋਰੀ ਜਿਹਦੇ ਘਰ ਕਰਨ ਬਾਰੇ ਸੋਚ ਲੈਂਦਾ, ਉਹਦਾ ਉਹ ਛੱਡਦਾ ਕੱਖ ਨਹੀਂ ਸੀ। ਦੂਸਰਾ ਹੈਗਾ ਸੀ ਬਾਬਾ। ਉਹ ਹੈ ਬੜਾ ਤਾਕਤਵਰ ਤੇ ਪਰ ਹੈ ਬੜਾ ਗੁੱਸੇ ਵਾਲਾ ਸੀ। ਉਹਦੀ ਲੰਬੀ ਦਾੜ੍ਹੀ ਸੀ ਤੇ ਜੇ ਉਹ ਗੁੱਸੇ ਵਿੱਚ ਜਦੋਂ ਅੰਨਾ ਹੋ ਜਾਂਦਾ ਨਾ, ਉਹਨੂੰ ਗੁੱਸਾ ਚੜ੍ਹ ਜਾਂਦਾ, ਫਿਰ ਤੇ ਉਹ ਕਿਸੇ ਦਾ ਵੀ ਉਹ ਨੁਕਸਾਨ ਕਰ ਸਕਦਾ ਸੀ। ਫਿਰ ਤੇ ਉਹਨੂੰ ਗੁੱਸੇ ਵਿੱਚ ਆਏ ਨੂੰ ਕੋਈ ਰੋਕ ਵੀ ਨਹੀਂ ਸਕਦਾ। ਤੇ ਤੀਸਰਾ ਜਿਹੜਾ ਸੀ ਉਹਦਾ ਨਾਂ ਨਿੱਖੋ ਸੀ। ਉਹ ਹੈ ਤੇ ਕੱਦ 'ਚ ਬੜਾ ਛੋਟਾ ਜਿਹਾ ਸੀ, ਪਰ ਉਹਨਾਂ ਦੋਵਾਂ ਨਾਲੋਂ ਜ਼ਿਆਦਾ ਲਾਲਚੀ ਸੀ। ਦਿੱਖ ਉਹਦੀ ਕਮਜ਼ੋਰ ਸੀ, ਪਰ ਦਿਮਾਗ ਉਹਦਾ ਬਹੁਤ ਤੇਜ਼ ਸੀ। ਹਰ ਚੀਜ਼ 'ਚ ਉਹ ਆਪਣਾ ਫਾਇਦਾ ਹੀ ਵੇਖਦਾ ਸੀ। ਤੇ ਜੰਗਲ ਵਿੱਚ ਬੜੀ ਠੰਡੀ ਹਵਾ ਚੱਲ ਰਹੀ ਸੀ ਤੇ ਉਹ ਮਿੱਟੀ ਦੇ ਘਰ ਵਿੱਚ ਇੱਕ ਮੋਮਬੱਤੀ ਜਗ ਰਹੀ ਸੀ। ਉੱਥੇ ਇੱਕ ਛੋਟਾ ਜਿਹਾ ਟੇਬਲ ਸੀ ਤੇ ਉਹ ਟੇਬਲ ਦੇ ਆਲੇ ਦੁਆਲੇ ਉਹ ਤਿੰਨੋਂ ਚੋਰ ਜਿਹੜੇ ਸੀ ਉਹ ਬੈਠੇ ਹੋਏ ਸੀ। ਜੱਗਾ ਜਿਹੜਾ ਸੀ ਹੌਲੀ ਜਿਹੀ ਬੋਲਿਆ, ਕਹਿੰਦਾ ਵੀ ਮੇਰੇ ਕੋਲ ਇੱਕ ਬਹੁਤ ਵੱਡੀ ਖਬਰ ਆ।
ਆਪਣਾ ਜਿਹੜਾ ਲਾਗੇ ਇੱਕ ਪਿੰਡ ਆ ਨਾ, ਉੱਥੋਂ ਦਾ ਜਗਦੀਸ਼ ਸੇਠ ਆ, ਜਿਹੜਾ ਸੋਨੇ ਦਾ ਕਾਰੋਬਾਰ ਕਰਦਾ, ਅੱਜ ਉਹ ਘਰ ਨਹੀਂ ਹੈਗਾ। ਅੱਜ ਉਹ ਸਾਰੇ ਪਰਿਵਾਰ ਨਾਲ ਕਿਤੇ ਬਾਹਰ ਗਿਆ ਵਾ ਤੇ ਉਹਦੇ ਘਰ ਵਿੱਚ ਸੋਨੇ, ਚਾਂਦੀ ਤੇ ਹੀਰੇ ਜਿਹੜੇ ਆ ਨਾ, ਜਿੱਦਾਂ ਗਹਿਣੇ ਆ, ਉਹ ਭਰਿਆ ਪਿਆ ਜੇ, ਤੇ ਉਹ ਵੀ ਉਹਨੇ ਇੱਕ ਬਾਕਸ ਵਿੱਚ ਪਾ ਕੇ ਰੱਖੇ ਆ। ਬਾਬੇ ਦੀਆਂ ਅੱਖਾਂ ਚਮਕ ਪਈਆਂ, ਕਿੰਨਾ? ਤੇ ਫਿਰ ਜੱਗਾ ਹੱਸਣ ਲੱਗ ਪਿਆ, ਕਹਿੰਦਾ ਕਿ ਇੰਨਾ ਕਿ ਕਿਸੇ ਰਾਜੇ ਨੇ ਵੀ ਨਾ ਵੇਖਿਆ ਹੋਵੇ। ਜੇ ਆਪਾਂ ਚੋਰੀ ਕਰ ਲਈਏ ਨਾ, ਤੇ ਸਾਰੀ ਜ਼ਿੰਦਗੀ ਆਪਾਂ ਨੂੰ ਫਿਰ ਚੋਰੀ ਕਰਨ ਦੀ ਜ਼ਰੂਰਤ ਨਹੀਂ ਪੈਣੀ। ਇੰਨਾ ਉਹਦੇ ਘਰ ਮਾਲ ਪਿਆ ਹੈਗਾ ਵਾ। ਨਿੱਖੋ ਜਿਹੜਾ ਉਹ ਤੁਰੰਤ ਬੋਲ ਪਿਆ, ਫਿਰ ਸੋਚ ਕੇ ਰਹੇ ਜੇ, ਅੱਜ ਹੀ ਚੱਲੀਏ? ਤਿੰਨੇ ਇੱਕ ਦੂਜੇ ਵੱਲ ਵੇਖਣ ਲੱਗ ਪਏ ਤੇ ਹੱਸਣ ਲੱਗੇ। ਤਿੰਨਾਂ ਦੀਆਂ ਅੱਖਾਂ ਵਿੱਚ ਲਾਲਚ ਦੀ ਚਮਕ ਸੀ, ਦਿਲ ਵਿੱਚ ਖੁਸ਼ੀ ਸੀ ਵੀ ਅੱਜ ਅਸੀਂ ਬਹੁਤ ਵੱਡਾ ਹੱਥ ਮਾਰ ਕੇ ਜਿਹੜਾ ਨਾ ਆਉਣਾ ਵਾ, ਤੇ ਦਿਮਾਗ ਵਿੱਚ ਉਹ ਜਿਹੜਾ ਖਜ਼ਾਨਾ ਪਿਆ ਸੀ ਨਾ, ਉਹਦੇ ਸੁਪਨੇ ਲੈਣ ਲੱਗ ਪਏ ਵੀ ਉਹ 'ਚ ਕੀ ਕੀ ਹੋਊਗਾ, ਅੱਜ ਅਸੀਂ ਕੀ ਕੀ ਚੁੱਕ ਕੇ ਲੈ ਕੇ ਆਵਾਂਗੇ, ਫਿਰ ਸਾਡੀ ਜ਼ਿੰਦਗੀ ਕਿੱਦਾਂ ਦੀ ਹੋਊਗੀ। ਇਹ ਸਭ ਕੁਝ ਉਹਨਾਂ ਦੇ ਦਿਮਾਗ 'ਚ ਜਿਹੜਾ ਨਾ ਤੇ ਦਿਲ ਵਿੱਚ ਸੁਪਨੇ ਆ ਰਹੇ ਸੀ। ਅੱਧੀ ਰਾਤ ਹੋਈ, ਤਿੰਨਾਂ ਨੇ ਸੋਚਿਆ ਵੀ ਹੁਣ ਬੜਾ ਵਧੀਆ ਟਾਈਮ ਆ, ਸਾਰੇ ਲੋਕੀ ਸੁੱਤੇ ਪਏ ਆ ਤੇ ਚੋਰੀ ਕੀਤੀ ਜਾਵੇ। ਉਸ ਦਿਨ ਅਸਮਾਨ ਬਿਲਕੁਲ ਕਾਲਾ ਸੀ, ਚੰਨ ਬੱਦਲਾਂ ਵਿੱਚ ਲੁਕਿਆ ਹੋਇਆ ਸੀ ਤੇ ਤਿੰਨੇ ਸੇਠ ਦੇ ਘਰ ਵੱਲ ਨੂੰ ਤੁਰ ਪਏ। ਘਰ ਦੇ ਬਾਹਰ ਗਏ, ਘਰ ਵਿੱਚ ਬਿਲਕੁਲ ਚੁੱਪ ਸ਼ਾਂਤੀ ਸੀ, ਬਿਲਕੁਲ ਸੁੰਨਾ ਸੀ ਘਰ, ਕਿਉਂਕਿ ਉਹਨਾਂ ਨੂੰ ਪਤਾ ਸੀ ਸੇਠ ਬਾਹਰ ਗਿਆ, ਹੁਣ ਸਿਰਫ ਤਾਲਾ ਤੋੜਨਾ ਸੀ ਤੇ ਅੰਦਰ ਚਲੇ ਜਾਣਾ ਸੀ। ਬਾਬਾ ਜਿਹੜਾ ਉਹ ਤੇ ਮਾਹਰ ਸੀ ਤਾਲੇ ਤੋੜਨ ਵਿੱਚ, ਉਹਨੇ ਚਟਕ ਕੀਤਾ ਤੇ ਤਾਲਾ ਤੋੜ ਦਿੱਤਾ ਤੇ ਦਰਵਾਜ਼ਾ ਖੁੱਲ੍ਹ ਗਿਆ। ਫਿਰ ਹੌਲੀ ਹੌਲੀ ਅੰਦਰ ਚਲੇ ਗਏ। ਐਦਾਂ ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਕਿਸਮਤ ਉਹਨਾਂ ਦੇ ਪੈਰਾਂ ਦੇ ਹੇਠਾਂ ਉਹਨਾਂ ਨੂੰ ਆਪਣੇ ਵੱਲ ਖਿੱਚ ਰਹੀ ਆ। ਕਮਰੇ ਵਿੱਚ ਜਦੋਂ ਗਏ ਆ ਤੇ ਉਹਨਾਂ ਨੇ ਸਾਰੇ ਪਾਸੇ ਚੰਗੀ ਤਰ੍ਹਾਂ ਵੇਖਿਆ ਤੇ ਉਹਨਾਂ ਨੂੰ ਇੱਕ ਲੱਗਾ ਵੀ ਇੱਕ ਬਾਰੀ ਆ ਜਿਹਦੇ ਤੇ ਤਾਲਾ ਲੱਗਾ ਹੋਇਆ, ਉਹਨਾਂ ਉਹ ਵੀ ਤਾਲਾ ਤੋੜਿਆ ਤੇ ਅੰਦਰ ਉਹਨਾਂ ਨੂੰ ਉਹ ਸੰਦੂਕ ਮਿਲ ਗਿਆ ਜਿਹਦੇ 'ਚ ਵੱਡਾ ਉਹ ਸੰਦੂਕ ਪਿਆ ਹੋਇਆ ਸੀ। ਤੇ ਜਦੋਂ ਉਹਨਾਂ ਨੇ ਥੋੜ੍ਹੀ ਰੋਸ਼ਨੀ ਕੀਤੀ ਤੇ ਸੋਨੇ ਦੀ ਝਲਕ ਜਿਹੜੀ ਆ ਨਾ ਉਹਨਾਂ ਦੀਆਂ ਅੱਖਾਂ ਨੂੰ ਚੁੰਧਿਆ ਦਿੱਤਾ ਉਹਨੇ। ਜੱਗਾ ਜਿਹੜਾ ਹੌਲੀ ਜਿਹੀ ਕਹਿੰਦਾ ਕਹਿੰਦਾ ਲਓ ਜੀ, ਸਾਡਾ ਖਜ਼ਾਨਾ ਸਾਨੂੰ ਮਿਲ ਗਿਆ। ਤੇ ਜਿਵੇਂ ਹੀ ਸੰਦੂਕ ਉਹਨਾਂ ਖੋਲ੍ਹਿਆ, ਸੋਨੇ ਦੇ ਸਿੱਕੇ, ਹਾਰ, ਵਾਲੀਆਂ, ਮਹਿੰਗੇ ਗਹਿਣੇ, ਸੰਦੂਕ ਭਰਿਆ ਪਿਆ ਸੀ ਸੋਨੇ ਦੇ ਗਹਿਣਿਆਂ ਨਾਲ, ਸਿੱਕਿਆਂ ਨਾਲ। ਤਿੰਨਾਂ ਦੇ ਤੇ ਇੱਦਾਂ ਲੱਗਾ ਜਿੱਦਾਂ ਸਾਹ ਹੀ ਰੁਕ ਗਏ, ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਇੰਨਾ ਸੋਨਾ ਕਦੀ ਵੇਖਿਆ ਹੀ ਨਹੀਂ ਸੀ, ਇੰਨੀ ਦੌਲਤ ਕਦੀ ਵੇਖੀ ਨਹੀਂ ਸੀ। ਉਹਨਾਂ ਨੇ ਕੀ ਕੀਤਾ ਵੀ ਸਾਰੇ ਖਜ਼ਾਨੇ ਨੂੰ ਬੋਰੀ ਵਿੱਚ ਭਰ ਕੇ ਤੇ ਉਹ ਜੰਗਲ ਦੇ ਵਿਚਕਾਰ ਬਿਲਕੁਲ ਚਲੇ ਗਏ। ਉੱਥੇ ਇੱਕ ਪੁਰਾਣਾ ਖੂਹ ਸੀ ਤੇ ਉੱਥੇ ਉਹ ਚਲੇ ਗਏ, ਕਿਉਂਕਿ ਰਾਤ ਕਾਫੀ ਡੂੰਘੀ ਹੋ ਗਈ ਸੀ, ਹੁਣ ਉਹਨਾਂ ਨੂੰ ਭੁੱਖ ਵੀ ਬੜੀ ਲੱਗੀ ਸੀ। ਜੱਗਾ ਕਹਿੰਦਾ ਵੀ ਹੁਣ ਇੱਦਾਂ ਵਾ, ਖਜ਼ਾਨਾ ਤੇ ਆਪਣੇ ਕੋਲ ਆ ਗਿਆ ਤੇ ਖਾਣੇ ਦਾ ਕਿੱਦਾਂ ਇੰਤਜ਼ਾਮ ਕਰੀਏ?
ਤੇ ਜਿਹੜਾ ਨਿੱਖੂ ਸੀ ਉਹਨੂੰ ਕਹਿੰਦਾ ਵੀ ਨਿੱਖੂ, ਤੂੰ ਨੇੜਲੇ ਪਿੰਡ ਤੋਂ ਖਾਣਾ ਹੀ ਲੈ ਆ। ਨਿੱਖੂ ਕਹਿੰਦਾ ਠੀਕ ਆ, ਨਾਲੇ ਮੈਂ ਪਤਾ ਮੈਨੂੰ ਘਰ ਦਾ, ਮੈਂ ਕਿੱਥੋਂ ਚੁੱਕ ਕੇ ਲਿਆਉਣਾ ਖਾਣਾ ਤੇ ਮੈਂ ਲੈ ਕੇ ਆਉਣਾ। ਨਿੱਖੂ ਜਿਹੜਾ ਖਾਣਾ ਲੈਣ ਲਈ ਦੌੜ ਪਿਆ, ਪਰ ਉਹਦਾ ਜਿਹੜਾ ਦਿਮਾਗ ਸੀ ਉਹ ਬੜਾ ਜ਼ਹਿਰੀਲਾ ਸੀ। ਉਹਦੇ 'ਚ ਬੜੇ ਪੁੱਠੇ ਸਿੱਧੇ ਵਿਚਾਰ ਆਉਂਦੇ ਸੀ। ਉਹਦੇ ਮਨ 'ਚ ਇੱਕ ਬਹੁਤ ਹੀ ਜਿਹੜਾ ਨਾ ਜ਼ਬਰਦਸਤ ਉਹਦੇ ਹਿਸਾਬ ਨਾਲ ਵਿਚਾਰ ਆ ਗਿਆ। ਉਹਨੇ ਸੋਚਿਆ ਵੀ ਜੇ ਇਹ ਦੋਵੇਂ ਮਰ ਜਾਣ ਤੇ ਖਜ਼ਾਨਾ ਤੇ ਸਾਰਾ ਮੇਰਾ ਹੋ ਜੂ, ਕਿਉਂ ਨਾ ਮੈਂ ਖਾਣੇ ਵਿੱਚ ਜ਼ਹਿਰ ਮਿਲਾ ਦਾਂ ਤੇ ਇਹਨਾਂ ਨੂੰ ਖਵਾ ਦਾਂ ਤੇ ਬਾਅਦ ਚੋਂ ਸਾਰਾ ਖਜ਼ਾਨਾ ਜਿਹੜਾ ਉੱਤੇ ਮੈਂ ਕਬਜ਼ਾ ਕਰ ਲਾਂ। ਉਹ ਤੇ ਬੜਾ ਉਹਦਾ ਦਿਲ ਖੁਸ਼ ਹੋ ਗਿਆ ਵੀ ਹੈ ਮੇਰੇ ਦਿਮਾਗ ਨੇ ਏਡੀ ਵਧੀਆ ਸਕੀਮ ਜਿਹੜੀ ਮੈਨੂੰ ਦੱਸ ਦਿੱਤੀ ਹੈ। ਉਧਰ ਜਿਹੜੇ ਖੂਹ ਲਾਗੇ ਦੋਵੇਂ ਜੱਗਾ ਤੇ ਬਾਬਾ ਬੈਠੇ ਸੀ, ਉਹ ਵੀ ਨਿੱਖੂ ਨੂੰ ਧੋਖਾ ਦੇਣ ਦੀਆਂ ਸਾਜ਼ਿਸ਼ਾਂ ਰਚਣ ਲੱਗੇ। ਜੱਗਾ ਤੇ ਬਾਬਾ ਜਿਹੜਾ ਸੀ ਉਹਨਾਂ ਨੂੰ ਵੀ ਲਾਲਚ ਆ ਗਿਆ ਵੀ ਕਿਉਂ ਇਹ ਖਜ਼ਾਨੇ ਦੇ ਤਿੰਨ ਹਿੱਸੇ ਕਰਨੇ, ਕਿਉਂ ਨਾ ਆਪਾਂ ਖਜ਼ਾਨੇ ਦੇ ਦੋ ਹਿੱਸੇ ਕਰ ਲਈਏ। ਤੇ ਜੱਗਾ ਕਹਿੰਦਾ ਬਾਬੇ ਨੂੰ ਹੌਲੀ ਆਵਾਜ਼ ਵਿੱਚ ਵੀ ਜੇ ਨਿੱਖੂ ਜਦੋਂ ਆਇਆ ਨਾ ਆਪਾਂ ਉਹਨੂੰ ਖਤਮ ਕਰ ਦਈਏ ਤੇ ਖਜ਼ਾਨਾ ਅੱਧਾ ਅੱਧਾ ਵੰਡ ਲਈਏ। ਜੱਗਾ ਸੋਚਦਾ ਹਾਂ ਨਿੱਖੂ ਛੋਟਾ ਵਾ ਤੇ ਉਹਨੂੰ ਮਾਰਨਾ ਜਿਹੜਾ ਆਸਾਨ ਹੈਗਾ ਵਾ। ਦੋਵਾਂ ਦੀਆਂ ਅੱਖਾਂ ਵਿੱਚ ਇੱਕ ਜ਼ਹਿਰੀਲੀ ਚਮਕ ਸੀ ਤੇ ਪਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਮੌਤ ਉਹਨਾਂ ਦੇ ਨੇੜੇ ਵੀ ਜਿਹੜੀ ਹੈ ਨਾ ਹੌਲੀ ਹੌਲੀ ਆ ਰਹੀ ਆ। ਜਦੋਂ ਨਿੱਖੂ ਖਾਣਾ ਲੈ ਕੇ ਆਇਆ ਤੇ ਨਿੱਖੂ ਤੇ ਹੈ ਵੀ ਵੇਸਲਾ ਸੀ, ਉਹਨੂੰ ਲੱਗਣ ਡਿਆ ਸੀ ਮੈਂ ਸਕੀਮ ਲਾਈ ਆ, ਤੇ ਉਹਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਸਕੀਮ ਲਾ ਕੇ ਬੈਠੇ ਆ। ਜਿਉਂ ਹੀ ਉਹ ਨੇੜੇ ਆਇਆ, ਜੱਗੇ ਤੇ ਬਾਬੇ ਨੇ ਉੱਤੇ ਹਮਲਾ ਕਰ ਦਿੱਤਾ। ਇਹ ਤੋਂ ਪਹਿਲਾਂ ਕਿ ਨਿੱਖੂ ਕੁਝ ਸਮਝ ਪਾਉਂਦਾ ਤੇ ਉਹਨਾਂ ਨੇ ਇੰਨਾ ਜ਼ਬਰਦਸਤ ਹਮਲਾ ਕੀਤਾ, ਉਹਨੂੰ ਇੰਨਾ ਮਾਰਿਆ ਕੁੱਟਿਆ, ਉੱਥੇ ਹੀ ਮਰ ਗਿਆ। ਹੁਣ ਬਾਬਾ ਜਿਹੜਾ ਹੱਸਦਾ ਕਹਿੰਦਾ ਆਪਾਂ ਦੋਵੇਂ ਬਚੇ ਆ, ਹੁਣ ਖਜ਼ਾਨਾ ਸਾਡਾ। ਦੋਵੇਂ ਭੁੱਖੇ ਸੀ, ਕਹਿੰਦੇ ਕਿ ਖਜ਼ਾਨਾ ਬਾਅਦ ਚੋਂ ਵੰਡਦੇ ਆ, ਪਹਿਲੋਂ ਖਾਣਾ ਖਾ ਲੈਂਦੇ ਆ। ਤੇ ਦੋਵੇਂ ਖਾਣੇ ਤੇ ਟੁੱਟ ਪਏ। ਤੇ ਜਦੋਂ ਖਾਣਾ ਅਜੇ ਅੱਧਾ ਵੀ ਨਹੀਂ ਖਾਧਾ ਤੇ ਬਾਬੇ ਨੂੰ ਚੱਕਰ ਆਉਣ ਲੱਗ ਪਏ, ਬਾਬੇ ਦਾ ਮੂੰਹ ਸੁੱਕਣ ਲੱਗ ਪਿਆ ਤੇ ਜਿਹੜਾ ਹੈਗਾ ਸੀ ਜੱਗੂ, ਉਹਨੂੰ ਤੇ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਦੋਵੇਂ ਹੀ ਡਿੱਗ ਪਏ। ਜੱਗੂ ਹੱਥ ਹਿਲਾਉਂਦਾ ਕਹਿੰਦਾ ਮੈਨੂੰ ਲੱਗਦਾ ਖਾਣੇ ਵਿੱਚ, ਤੇ ਉਹਦਾ ਸਾਹ ਰੁਕਦਾ ਗਿਆ, ਉਹਦੇ ਮੂੰਹ ਚੋਂ ਸ਼ਬਦ ਵੀ ਨਾ ਨਿਕਲੇ, ਜ਼ਹਿਰ। ਤੇ ਦੋਵੇਂ ਜੰਗਲ ਦੀ ਮਿੱਟੀ ਤੇ ਡਿੱਗ ਕੇ ਮਰ ਜਾਂਦੇ ਆ। ਸਵੇਰੇ ਜਦੋਂ ਲੋਕੀ ਜਿਹੜੇ ਆਪਣਾ ਜੰਗਲ ਵਿੱਚ ਲੱਕੜਾਂ ਲੁੱਕੜਾਂ ਵੱਢਣ ਆਏ ਤਾਂ ਉਹਨਾਂ ਤਿੰਨਾਂ ਦੀਆਂ ਲਾਸ਼ਾਂ ਵੇਖੀਆਂ। ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਇੱਕ ਬਜ਼ੁਰਗ ਸੀ, ਕਹਿੰਦਾ ਇਹਨਾਂ ਤਿੰਨਾਂ ਨੇ ਸਾਰੇ ਇਲਾਕੇ ਨੂੰ ਇੰਨਾ ਤੰਗ ਕਰ ਰੱਖਿਆ ਸੀ, ਸਾਡੀ ਜਾਨ ਹੀ ਮੁੱਠੀ ਵਿੱਚ ਆਈ ਰਹਿੰਦੀ ਸੀ ਵੀ ਪਤਾ ਨਹੀਂ ਕਦੋਂ ਆ ਕੇ ਇਹਨਾਂ ਕਿੰਨਾ ਲੁੱਟ ਕੇ ਲੈ ਜਾਣਾ ਵਾ। ਤੇ ਵੇਖ ਲਓ ਲਾਲਚ ਦਾ ਅੰਤ ਕੀ ਹੋਇਆ, ਮੌਤ ਮਿਲੀ ਇਹਨਾਂ ਨੂੰ। ਓਨੇ ਚਿਰ ਨੂੰ ਜਿਹੜਾ ਸੇਠ ਸੀ ਉਹਦਾ ਨੌਕਰ ਵੀ ਉੱਧਰ ਨੂੰ ਆ ਗਿਆ, ਕਹਿੰਦਾ ਕਿ ਸੇਠ ਹੁਣੇ ਘਰ ਆਇਆ ਵਾ ਤੇ ਘਰ ਖਾਲੀ ਪਿਆ ਵਾ, ਸੇਠ ਦਾ ਸਾਰਾ ਖਜ਼ਾਨਾ ਚੋਰਾਂ ਨੇ ਲੁੱਟ ਲਿਆ ਵਾ। ਤੇ ਜਦੋਂ ਉੱਥੇ ਵੇਖਿਆ ਉਹਨੇ ਵੀ ਖਜ਼ਾਨਾ ਤੇ ਇੱਥੇ ਪਿਆ ਹੈਗਾ ਵਾ।
ਤੇ ਫਿਰ ਇੱਕ ਸਿਆਣਾ ਜਿਹੜਾ ਆਦਮੀ ਸੀ, ਉਹਨੇ ਕਿਹਾ ਕਿ ਸੇਠ ਨੂੰ ਹੁਣੇ ਬੁਲਾ ਲਓ ਤੇ ਇਹ ਖਜ਼ਾਨਾ ਜਿਹੜਾ ਵਾ ਉਹ ਆਪਣਾ ਜਿਹੜਾ ਲੈ ਜਾਵੇ। ਤੇ ਨਾਲ ਹੀ ਪਿੰਡ ਦੇ ਲੋਕ ਕਹਿਣ ਲੱਗ ਪਏ ਵੀ ਵੇਖ ਲਓ, ਚੋਰੀ ਕੀਤੀ ਦੌਲਤ ਕਦੇ ਕਿਸੇ ਨੂੰ ਸੁੱਖ ਨਹੀਂ ਦਿੰਦੀ। ਇਹ ਠੀਕ ਆ ਕਿ ਬੰਦੇ ਨੂੰ ਉਸ ਟਾਈਮ ਲੱਗਦਾ ਵਾ, ਪਰ ਸੁੱਖ ਨਹੀਂ ਮਿਲਦਾ। ਲਾਲਚ ਮਨੁੱਖ ਨੂੰ ਅੰਨਾ ਕਰ ਦਿੰਦਾ ਵਾ ਪਹਿਲੋਂ, ਫਿਰ ਤਬਾਹ ਕਰਦਾ ਵਾ। ਤੇ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਲਾਲਚ ਜਿਹੜਾ ਇਹ ਚੰਗੀ ਗੱਲ ਨਹੀਂ ਹੁੰਦੀ ਕਰਨੀ। ਲਾਲਚ ਹਮੇਸ਼ਾ ਬੰਦੇ ਨੂੰ ਤਬਾਹ ਕਰ ਦਿੰਦਾ ਵਾ। ਤੇ ਜਿਹੜਾ ਦੂਜਿਆਂ ਦੀ ਦੌਲਤ ਜਿਹੜੀ ਆ, ਇਮਾਨਦਾਰੀ ਦੀ ਕੀਤੀ ਕਮਾਈ ਨੂੰ ਜਿਹੜਾ ਆਪਣੇ ਘਰ ਵਿੱਚ ਭਰਦਾ ਨਾ, ਚੁੱਕਦਾ ਵਾ, ਅੰਤ ਉਹਦਾ ਵੀ ਜਿਹੜਾ ਬਹੁਤ ਬੁਰਾ ਹੁੰਦਾ ਵਾ। ਤੇ ਇਹ ਕਹਾਣੀ ਸਾਨੂੰ ਦੋਸਤੋ ਦੱਸਦੀ ਆ ਕਿ ਲਾਲਚ ਤੇ ਬੁਰਾਈ ਦਾ ਅੰਤ ਕਦੇ ਚੰਗਾ ਨਹੀਂ ਹੁੰਦਾ। ਪਰ ਜੋ ਅਸੀਂ ਜੇ ਨੇਕੀਆਂ ਕਰਦੇ ਆ ਨਾ, ਇਮਾਨਦਾਰੀ ਦੀ ਜ਼ਿੰਦਗੀ ਜੀਂਦੇ ਆ, ਤਾਂ ਉਹ ਸਾਨੂੰ ਸਕੂਨ ਦਿੰਦੀ ਆ, ਅਸੀਂ ਸਕੂਨ ਦੀ ਨੀਂਦ ਸੌਂਦੇ ਆ। ਇਸ ਲਈ ਬੰਦੇ ਨੂੰ ਮਿਹਨਤ ਦੀ ਕਮਾਈ ਕਰਕੇ ਖਾਣੀ ਚਾਹੀਦੀ ਆ, ਲਾਲਚ ਨਹੀਂ ਕਰਨਾ ਚਾਹੀਦਾ, ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਫਿਰ ਮਿਲਦੇ ਆ ਇੱਕ ਹੋਰ ਨਵੀਂ ਕਹਾਣੀ ਦੇ ਨਾਲ।